Samana C I A police ਵੱਲੋਂ ਕਥਿਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਜਿਹੜੇ ਕਿ ਚੋਰੀ ਕੀ ਵਾਰਦਾਤਾਂ ਕਰਦੇ ਸਨ ਔਰ ਇਹਨਾਂ ਤੋਂ ਜਿਹੜੇ ਕਿ ਦੂਸਰੇ ਜ਼ਿਲ੍ਹੇ ਮਾਨਸਾ ਤੋਂ ਆ ਕੇ ਇੱਥੇ ਵਾਰਦਾਤ ਕੀਤੀ। ਇਹਨਾਂ ਦੇ ਵਿੱਚ ਇੱਕ ਨੌਜਵਾਨ ਗੁਜਰਾਤ ਦਾ ਦੱਸਿਆ ਜਾ ਰਿਹਾ ਜੋ ਕੁਝ ਸਮੇਂ ਤੋਂ ਇੱਥੇ ਰਹਿ ਰਿਹਾ ਹੈ ਔਰ ਉਸਦੇ ਇੱਕ ਨਾਲ ਸਾਥੀ ਹੈ, ਉਹ ਵੀ ਨਾਲ ਲੱਗ ਕੇ ਚੋਰੀ ਕੀ ਵਾਰਦਾਤਾਂ ਮਾਨਸਾ ਜ਼ਿਲ੍ਹੇ ਤੋਂ ਆ ਕੇ ਪਟਿਆਲਾ ਜ਼ਿਲ੍ਹੇ ਦੇ ਸਮਾਣਾ ਇਲਾਕੇ 'ਚ ਕਰਨੀ ਸ਼ੁਰੂ ਕੀਤੀਆਂ। ਪੁਲਿਸ ਅਧਿਕਾਰੀ ਬੇਅੰਤ ਸਿੰਘ ਕੀ ਟੀਮ ਵੱਲੋਂ ਉਹਨੂੰ ਕਾਬੂ ਕੀਤਾ ਗਿਆ ਹੈ। ਬੇਅੰਤ ਸਿੰਘ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਇਹ ਜਿਹੜੇ ਕਥਿਤ ਚੋਰ ਹੈ ਇਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਹੈ। ਅਦਾਲਤ ਤੋਂ ਰਿਮਾਂਡ ਦੀ ਮੰਗ ਵੀ ਕਰਾਂਗੇ। ਕਿੰਨੀ ਵਾਰਦਾਤਾਂ ਸਮਾਣਾ ਇਲਾਕੇ 'ਚ ਹੀ ਕੀਤੀਆਂ, ਕਿਉਂਕਿ ਇਹ ਦੋ ਵਾਰ ਇੱਥੇ ਆਏ ਹੈ। ਇਹ ਸਾਰਾ ਹੁਣ ਜਾਂਚ ਦਾ ਵਿਸ਼ਾ ਹੈ, ਪੁਲਿਸ ਨੇ ਜਾਂਚ ਕਰਨੀ ਹੈ ਔਰ ਇਹ ਕਾਬੂ ਹੋਣ ਨਾਲ ਇਹਨਾਂ ਕਿ ਹੋਰ ਵੀ ਸਾਹਮਣੇ ਆਉਣਗੀ ਵਾਰਦਾਤਾਂ ਕਿੰਨੀ ਕੀ ਕੀਤੀਆਂ। ਬੇਅੰਤ ਸਿੰਘ ਜੀ, ਕੀ ਕਿਸ ਤਰ੍ਹਾਂ ਕਾਬੂ ਆਏ ਤੁਹਾਡੇ ਔਰ ਤੁਸੀਂ ਇਸ ਦੇ ਵਿੱਚ ਕਾਫੀ ਮਿਹਨਤ ਕਰੀ ਹੈ ਔਰ ਕੀ ਕੀ ਨਾਮ ਹੈ ਇਹਨਾਂ ਦੇ ਸਾਰਾ ਦੱਸੋ।
ਇਹ ਜਿਹੜੇ ਅਸੀਂ ਦੋ ਵਿਅਕਤੀ ਕਾਬੂ ਕੀਤੇ ਨੇ, ਸੋਨੂੰ ਤੇ ਪਵਨ, ਦੋ ਨਾਂ ਦੇ ਦੋ ਨੇ, ਦੋਨੋਂ ਮਾਨਸਾ ਦੇ ਰਹਿਣ ਵਾਲੇ ਨੇ। ਇਹਨਾਂ ਦੇ ਉੱਪਰ ਪਹਿਲਾਂ ਵੀ ਕਾਫੀ ਮੁਕੱਦਮੇ ਦਰਜ ਨੇ ਚੋਰੀ ਦੇ। ਤੇ ਇਹ ਛੱਬੀ ਸਤਾਈ ਤਰੀਕ ਦੀ ਰਾਤ ਨੂੰ ਸਮਾਣੇ ਪਹਿਲਾਂ ਇਹਨਾਂ ਨੇ ਘਰਾਂ ਦੀ ਰੈਕੀ ਕੀਤੀ, ਰਾਤ ਨੂੰ ਚੋਰੀ ਕਰ ਰਹੇ ਸੀਗੇ। ਇੱਕ ਘਰ ਵੀ ਚੋਰੀ ਕਰਕੇ ਦੂਜੇ ਘਰ ਦੀ ਚੋਰੀ ਕਰਨ ਲਈ ਜਾ ਰਹੇ ਸੀ ਤੇ ਫਿਰ ਉੱਥੇ ਪਬਲਿਕ ਉੱਠ ਗਈ, ਰੌਲਾ ਪੈ ਗਿਆ ਤੇ ਡਰਦੇ ਹੋਏ ਉੱਥੋਂ ਭੱਜ ਗਏ। ਤੇ ਜਿਹੜਾ ਚੋਰੀ ਕੀਤਾ ਸੋਨਾ ਵਗੈਰਾ ਸੀ, ਚਾਂਦੀ, ਇਹ ਜਾਂਦੇ ਹੋਏ ਡਰਦੇ ਵੀ ਅੱਗੇ ਨਾਕੇ ਲੱਗਣਗੇ, ਕੁਛ ਹੋਣਗੇ, ਵੀ ਪਬਲਿਕ ਉੱਠ ਗਈ, ਪੁਲਿਸ ਨੂੰ ਪਤਾ ਲੱਗ ਗਿਆ।
ਕਿੱਥੇ ਸੋਨਾ ਚਾਂਦੀ ਛੁਪਾਇਆ ਫਿਰ ਇਹਨਾਂ ਨੇ?
ਇਹ 'ਚ ਅਨਾਜ ਮੰਡੀ ਦੇ ਤਿੰਨ ਨੰਬਰ ਗੇਟ ਕੋਲੇ ਛੁਪਾ ਗਏ ਸੀ ਜਾਂਦੇ ਹੋਏ।
ਹੂੰ
ਇਹਨਾਂ ਨੇ ਹੁਣ ਕਾਫੀ ਦਿਨਾਂ ਬਾਅਦ ਦੇਖਿਆ ਵੀ ਟਿਕਟ ਕੋ ਹੋ ਗਿਆ, ਕੋਈ ਗੱਲਬਾਤ ਨਹੀਂ। ਇਹ ਕੱਲ੍ਹ ਦੁਬਾਰਾ ਫੇਰ ਉਹ ਸੋਨਾ ਲੈਣ ਲਈ ਤੇ ਨਵੇਂ ਘਰਾਂ ਦੇ ਵਿੱਚ ਚੋਰੀ ਕਰਨ ਲਈ ਰੈਕੀ ਕਰ ਰਹੇ ਸੀ। ਤੇ ਉਸ ਤੋਂ ਬਾਅਦ ਸਾਨੂੰ ਇਨਫੋਰਮੇਸ਼ਨ ਮਿਲੀ, ਅਸੀਂ ਇਹਨਾਂ ਨੂੰ ਦੌਰਾਨੇ ਗਸ਼ਤ ਖੱਤਰੀ ਮੁਹੱਲੇ ਦੇ ਏਰੀਏ ਵਿੱਚੋਂ ਫੜਿਆ, ਅਨਾਜ ਮੰਡੀ ਦੇ ਨੇੜੇ।
ਕੋਈ ਬਰਾਮਦਗੀ ਵੀ ਹੋਈ ਹੈ?
ਤੇ ਉਸ ਤੋਂ ਬਾਅਦ ਇਹਨਾਂ ਨੂੰ ਪੁੱਛਗਿੱਛ ਕੀਤੀ, ਫਿਰ ਇਹਨਾਂ ਨੇ ਦੱਸਿਆ ਵੀ ਸੀ ਜਿਹੜਾ ਉਸ ਤਰੀਕ ਨੂੰ ਛੱਬੀ ਸਤਾਈ ਤਰੀਕ ਨੂੰ ਚੋਰੀ ਕੀਤੀ ਸੀ, ਉਹ ਸੋਨਾ ਅਸੀਂ ਗੇਟ ਨੰਬਰ ਤਿੰਨ ਕੋਲੇ ਦੱਬਿਆ ਹੋਇਆ। ਫਿਰ ਉਸ ਤੋਂ ਬਾਅਦ ਉੱਥੇ ਜਿਹੜੀ ਮਦਈ ਹੈ ਗੀਤਾ ਰਾਣੀ, ਉਹਨੂੰ ਅਸੀਂ ਬੁਲਾ ਕੇ ਨਾਲ ਸੋਨੇ ਦੀ ਸ਼ਨਾਖਤ ਕਰਾਈ ਤੇ ਬਰਾਮਦ ਕਰਾਇਆ। ਉੱਥੋਂ ਕਰੀਬ ਬਹੱਤਰ ਗ੍ਰਾਮ ਸੋਨਾ ਤੇ ਇੱਕ ਸੌ ਇੱਕ ਗ੍ਰਾਮ ਚਾਂਦੀ ਉਹ ਗੀਤਾ ਰਾਣੀ ਦੀ ਹਾਜ਼ਰੀ ਵਿੱਚ ਬਰਾਮਦ ਹੋਈ ਤੇ ਉਹ ਸ਼ਨਾਖਤ ਹੋਈ ਵੀ ਹਾਂ ਸਾਡਾ ਹੀ ਹੈ। ਇਹਨਾਂ ਦੀ ਬੈਕਗ੍ਰਾਉਂਡ ਇਹ ਹੈ ਕਿ ਇਹਨਾਂ ਤੇ ਕਾਫੀ ਪਰਚੇ ਦਰਜ ਨੇ। ਇਹ ਘਰਾਂ ਨੂੰ, ਜਿਹੜੇ ਘਰਾਂ ਨੂੰ ਬਾਹਰ ਲੋਕ ਲੱਗਿਆ ਹੁੰਦਾ, ਉਹਨਾਂ ਨੂੰ ਟਾਰਗੇਟ ਕਰਦੇ ਨੇ ਜ਼ਿਆਦਾ। ਤੇ ਇਸ ਕਰਕੇ ਪਬਲਿਕ ਨੂੰ ਅਪੀਲ ਹੈ ਕਿ ਆਪਣੇ ਲੋਕ ਚੇਂਜ ਕਰਾ ਕੇ ਸੀਕਰੇਟ ਲੋਕ ਜਿਹੜੇ ਹੁੰਦੇ ਨੇ ਉਹ ਲਵਾਓ, ਕਿਉਂਕਿ ਜ਼ਿਆਦਾ ਇਸ ਤਰੀਕੇ ਨਾਲ ਹੀ ਵਾਰਦਾਤ ਦਿੰਦੇ ਨੇ। ਪਹਿਲਾਂ ਵੀ ਵਾਰ ਚੋਰੀ ਦੀਆਂ ਵਾਰਦਾਤਾਂ ਟਰੇਸ ਕੀਤੀਆਂ ਨੇ।
ਅੱਜ ਅਦਾਲਤ ਪੇਸ਼ ਕਰਕੇ ਰਿਮਾਂਡ।
ਅੱਜ ਅਦਾਲਤ ਪੇਸ਼ ਕਰਾਂਗੇ, ਇਹਨਾਂ ਦਾ ਰਿਮਾਂਡ ਲਵਾਂਗੇ, ਫਿਰ ਇਹਨਾਂ ਨੂੰ ਪੁੱਛਾਂਗੇ ਵੀ ਪਹਿਲਾਂ ਸਮਾਣੇ ਵਿੱਚ ਹੋਰ ਕਿੰਨੀਆਂ ਵਾਰਦਾਤਾਂ ਕੀਤੀਆਂ ਨੇ।
ਠੀਕ ਹੈ, ਠੀਕ ਹੈ। ਹਾਂ, ਕੌਣ
ਮਾਨਸਾ ਜੀ। ਸਰ, ਪੈਸੇ ਪੈਸੇ ਲਈ ਜੀ ਮੁੰਡੇ ਨਾਲ ਆ ਗਏ ਸੀ, ਮੁੰਡੇ ਨਾਲ ਆ ਗਏ ਸੀ ਜੀ, ਪਿਛੋਕੜ ਗੁਜਰਾਤ ਹੈ ਜੀ।
ਹੈ? ਗੁਜਰਾਤ।
ਪੰਜ ਛੇ ਜੀ।
ਸੋਨੂ ਕੁਮਾਰ, ਮੈਂ ਸਕ੍ਰੈਪ ਦਾ ਕੰਮ ਕਰਦਾ।
ਸਕਰੈਪ
ਵਾਰਦਾਤ ਜੀ ਇਹੀ ਕਰੀਏ, ਪਹਿਲਾਂ ਇੱਕ ਪਹਿਲਾਂ ਕਰੀ ਸੀ, ਇੱਕ ਹੁਣ ਕਰੀਏ। ਬਸ ਸੋਨਾ ਸੀ, ਹੋਰ ਬਸ ਚਾਂਦੀ ਸੀ।
ਚੰਦੀ।
ਹੂੰ ਮਜਬੂਰੀ ਕਰਕੇ ਆਏ, ਕਰਜ਼ਾ ਹੋ ਗਿਆ ਸੀ ਅੱਸੀ ਨੱਬੇ ਹਜ਼ਾਰ ਰੁਪਏ ਕਰਜ਼ਾ, ਇਲਾਜ ਕਰਾਇਆ ਸੀ मामे का इलाज कराया।
ਹੈ?
नहीं जी, एक साथी वो भाग गया। इससे पहले एक पहले करी थी, एक अब करी थी। ऐसे ऐसे ही कहा था मैंने कहा मैं ले चल साथ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.